ਇਹਦੇ
ਇਹਦੇ ਚ ਲੱਗੇ ਜੀ।
ਵੀ ਜਾਣ ਕੇ ਵਿੱਚ ਲੱਗੇ ਤੁਹਾਡੇ?
ਹਾਂ।
ਹਾਂਜੀ।
ਇਹ ਮਾੜੀ ਗੱਲ ਹੈ, ਤਾਂ ਬਹੁਤ ਬੁਰੀ ਗੱਲ ਹੈ ਇਹ।
ਚਾਲੀ ਕੇ ਛੇੜਛਾੜ ਕੀਤੀ ਹੈ।
ਛੇੜਛਾੜ ਕੀਤੀ ਆ?
ਹਾਂਜੀ, ਅਸੀਂ ਤਾਂ ਹੀ ਰਿਪੋਰਟ ਲਿਖਾਉਣ ਆਏ ਹਾਂ ਜੀ।
ਇਹ ਦੱਸੋ ਵੀ ਪਿੰਡ ਦੇ ਆ ਤੁਹਾਡੇ ਮੁੰਡੇ?
ਹਾਂਜੀ ਹਾਂਜੀ।
ਕੋਈ ਗੱਲ ਨਹੀਂ। ਐ ਗੱਲ ਇਹ ਆ, ਤੁਹਾਡਾ ਕੋਈ ਗਵਾਹ ਹੈਗਾ?
ਗੱਲ ਸੁਣੋ ਮੇਰੀ।
ਜਿਹਨੇ ਵਿੱਚ ਲੱਗਦੀਆਂ ਦੇਖਿਆ ਤੁਹਾਨੂੰ, ਗਵਾਹੀ ਦਊ ਕੋਈ ਤੁਹਾਡੀ?
ਹਾਂਜੀ,
ਗਵਾਹ ਲੈ ਕੇ ਆਓ, ਫੇਰ ਰਿਪੋਰਟ ਦਰਜ ਕਰੂੰ ਮੈਂ।
ਨਹੀਂ ਹੁੰਦੀ ਨਹੀਂ।
ਗਵਾਹ ਤੋਂ ਬਿਨਾਂ ਰਿਪੋਰਟ ਦਰਜ ਹੋਣੀ ਨਹੀਂ। ਮੈਂ ਕੱਚੀ ਰਿਪੋਰਟ ਦਰਜ ਕਰਾ ਲੈਣਾ।
ਅੱਛਾ ਜੀ।
ਜੇ ਕਿਸੇ ਨੇ ਵੇਖਿਆ ਵਿੱਚ ਲੱਗਦੇ, ਠੀਕ ਆ?
ਗੱਲ ਸੁਣੋ ਜੀ।
ਹਾਂ।
ਉਹ ਮਾੜਾ ਮੋਟਾ ਲੈ ਦੇ ਕੇ ਕਰ ਲੋ।
ਆ ਕੀ ਲੈ ਦੇ ਕੇ?
ਪੈਸੇ ਪੂਸੇ।
ਨਹੀਂ।
ਮੇਰੀ ਗੱਲ ਸੁਣ ਲਓ, ਅੰਦਰ ਕਰ ਦੂੰ ਮੈਂ ਰਿਸ਼ਵਤ ਦੇ ਜੁਰਮ 'ਚ ਤੁਹਾਨੂੰ।
ਨਹੀਂ ਜੀ, ਨਹੀਂ ਨਹੀਂ ਨਹੀਂ, ਇਹ ਤਾਂ ਵੈਸੇ ਹੀ ਵੈਸੇ ਗੱਲ।
ਪਾਗਲ ਨਾ ਹੋਣ। ਗਵਾਹ ਹੈਗਾ ਕੋਈ, ਫੇਰ ਰਿਪੋਰਟ ਲਿਖੀ ਜਾਊ, ਨਹੀਂ ਰਿਪੋਰਟ ਨਹੀਂ ਲਿਖੀ ਜਾਣੀ।
ਇਹ ਤਾਂ ਟੁੱਟ ਜਾਣਾ ਇਮਾਨਦਾਰ।
ਜਾਓ ਘਰੋਂ ਜਾਓ ਫਿਰ।
ਨਹੀਂ ਜਾਂਦੀ ਆਪਾਂ ਵੀ ਨਹੀਂ।
ਹਾਏ। ਫਿਰ ਹੁਣ ਕੀ ਕਰੀਏ?
ਨਹੀਂ, ਗੱਲ ਸੁਣੋ।
ਹਾਂ।
ਨਹੀਂ, ਖੁਸ਼ੀ ਆਪਣਾ ਵਾਲਾ।
ਹਾਂ, ਖੁਸ਼ੀਆ ਘਨੌਰ ਵਾਲਾ ਅੜੇ ਹੋਏ ਗੱਡੇ ਕੱਢਦਾ।
ਹਾਂ।
ਉਹਦੇ ਕੋਲ ਚੱਲਦੇ ਹਾਏ, ਨਾਲੇ ਮੈਨੂੰ ਅੱਜ ਪਤਾ ਲੱਗਿਆ ਕਹਿੰਦੇ ਉਹਦਾ ਨਸ਼ਾ ਮੁੱਕਿਆ ਹੋਇਆ।
ਆਹੋ।
ਹਾਏ, ਉਹਨੇ ਮੰਨ ਜਾਣਾ।
ਮੰਨ ਜਾਣਾ ਉਹ ਤਾਂ ਟੈਨਸ਼ਨ ਨਹੀਂ।
ਗਵਾਹ ਹੈਗਾ ਲੜਕੀ ਕੋਈ?
ਹਾਂਜੀ ਹੈਗਾ ਜੀ।
ਹੈਗਾ। ਨਾਂ ਦੱਸੋ ਕੀ ਇਹਦਾ?
ਖੁਸ਼ੀਆ ਜੀ ਘਨੌਰ
ਹਾਂ ਵਾਲਾ।
ਅੱਛਾ, ਗਵਾਹ ਦਾ ਨਾਮ ਆ ਖੁਸ਼ੀਆ ਘਨੌਰ ਵਾਲਾ।
ਹਾਂਜੀ।
ਉਹਨੇ ਵਿੱਚ ਲੱਗਦੇ ਵੇਖਿਆ?
ਹਾਂਜੀ ਹਾਂਜੀ।
ਜਲਦੀ ਕਰੋ, ਉਹਨੂੰ ਥਾਣੇ 'ਚ ਲੈ ਕੇ ਆਓ, ਫੇਰ ਤੁਹਾਡੀ ਪੱਕੀ ਰਿਪੋਰਟ ਦਰਜ ਕਰੂੰਗਾ।
ਉਰੇ ਲਿਆਉਣਾ।
ਫਿਲਹਾਲ ਮੈਂ ਕੱਚੀ ਰਿਪੋਰਟ ਦਰਜ ਕਰ ਲਈ, ਠੀਕ ਹੈ?
ਨਾ ਲਿਆਉਣਾ ਪਊ ਜੀ।
ਲੈ ਕੇ ਆਉਣਾ ਪਊ ਗਵਾਹ ਨੂੰ। ਫੇਰ ਜਦ ਗਵਾਹ ਆਊਗਾ ਉਰੇ, ਠੀਕ ਹੈ ਨਾ, ਗਵਾਹੀ ਦਊਗਾ, ਫਿਰ ਮੈਂ ਜਿਪਸੀ ਭੇਜੂਗਾ, ਉਹ ਮੁੰਡਿਆਂ ਨੂੰ ਚੱਕ ਕੇ ਲੈ ਕੇ ਆਊ।
ਚੱਲ ਠੀਕ।
ਫੇਰ ਉਹਨਾਂ ਨੂੰ ਅੰਦਰ ਕਰੂ।
ਚਲੋ ਠੀਕ ਹੈ। ਮੈਂ ਮਾਰ ਦਿਆ ਹਾਕ ਬੇ ਖੁਸ਼ੀਆ।
ਹੈਲੋ, ਕੀ ਹਾਲ ਨੇ ਪੁਰਜਿਆ?
ਵੇ ਅਸੀਂ ਆ।
ਟੁੱਟ ਜਾਣਾ ਇਹ ਹੁਣ ਇਹ ਉਹਨਾਂ ਨੂੰ ਵੀ ਚੱਕਮਾ ਪੁਰਜੇ ਹੀ ਦੱਸਦਾ।
ਆ ਕਿਵੇਂ ਫਿਰਦੀ ਹੋ ਬੇਟਾਈਮ ਦੇ?
ਤੇ ਗੱਲ ਸੁਣ।
ਹਾਂ।
ਸਾਨੂੰ ਤੇਰੇ ਤੇ ਹੀ ਕੰਮ ਪੈ
ਕੰਮ ਪੈ ਗਿਆ।
ਕੰਮ ਪੈ ਗਿਆ?
ਹਾਂ।
ਤੁਹਾਨੂੰ?
ਹਾਂ।
ਨਾ ਜਦੋਂ ਮੈਨੂੰ ਕੰਮ ਪੈਂਦਾ ਉਦੋਂ ਕੱਲ ਤੁਹਾਨੂੰ ਕਿਹਾ ਸੀ, ਮੈਂ ਕਿਹਾ ਮੈਨੂੰ ਕੁਲਚੇ ਖਵਾ ਦਿਓ ਕੁਲਚੇ।
ਬੇ ਤੈਨੂੰ ਸਮੋਸੇ ਨਹੀਂ ਖਵਾਏ?
ਹਾਂ, ਬੋਸੇ ਦੇ ਸਮੋਸੇ ਖਾਤੇ, ਰਾਤ ਦੀਆਂ ਲੈਟਰਾਂ ਲੱਗੀਆਂ ਪਈਆਂ ਨੇ।
ਨਾਲੇ ਪੈਪਸੀ ਵਾਲਾ ਠੰਡਾ ਪਿਲਾਇਆ।
ਦਾ ਪੈਪਸੀ ਵਾਲਾ ਠੰਡਾ ਪਿਲਾਇਆ।
ਬੇ ਚੱਲ ਕੋਈ ਨਾ।
ਮੈਨੂੰ ਪੈਪਸੀ ਪਿਲਾਤੀ, ਆਪ ਫਿੰਗਰ ਪੀਂਦੀ ਆ।
ਵੇ ਗੱਲ ਸੁਣ ਮੇਰੀ, ਇੱਕ ਕੰਮ ਅੜ ਗਿਆ।
ਹਾਂ, ਕੀ ਕੰਮ ਅੜ ਗਿਆ?
ਉਹ ਆਪਣੇ ਮੁੰਡੇ ਨਹੀਂ ਹੈਗੇ ਫੁਕਰੇ ਜੇ, ਜਿਨ੍ਹਾਂ ਦੀ ਟਿੱਬੇ ਜੇ ਤੇ ਮੋਟਰਾਂ।
ਓਏ ਆਹੋ ਹੈਗੇ ਨੇਗੇ ਆ ਭਾਈ, ਉਹ ਤਾਂ ਫੁਕਰੇ ਨੇ, ਵੱਡੇ ਘਰਾਂ ਦੇ ਕਾਕੇ ਨੇ ਉਹ।
ਹਾਂ ਹਾਂ, ਜ਼ਮੀਨ ਬਹੁਤ।
ਹਾਂ, ਤੇ ਉਹੀ ਉਹੀ ਉਹੀ।
ਸਾਡੇ
ਫੇਰ
ਅਸੀਂ ਜਾਂਦੇ ਸੀ ਕਾਲਜ।
ਹਾਂ, ਕਾਲਜ ਤਾਂ ਹੁਣ ਜਾਣਾ ਹੀ ਆ ਬੱਚਿਆਂ ਨੇ।
ਗੱਲ ਇਹ ਆ ਵੀ ਸੁਬਾਹ ਦੀ ਗੱਲ ਹੈ
ਤੜਕੇ
ਵੇ, ਜਦ ਤੂੰ ਬੈਠਾ ਦਾਤਣ ਕਰਦਾ ਸੀ ਨਾਲੀ ਤੇ।
ਨਾਲੀ ਤੇ ਬੈਠਾ।
ਹਾਂ, ਦਾ ਜਦ ਤੂੰ ਟੇਢਾ ਟੇਢਾ ਜਿਹਾ ਝਾਕਦਾ ਸੀ।
ਅੱਜ ਅੱਜ ਤੁਸੀਂ ਸਕੂਲ ਜਾਂਦੀਆਂ ਦੀਆਂ, ਮੈਂ
ਹਾਂ
ਹਾਂ, ਤੂੰ ਨਾਲੀ ਤੇ ਬੈਠਾ,
ਮੈਂ ਨਾਲੀ ਤੇ ਬੈਠਾ ਸੀ।
ਹਾਂ ਦਾ
ਤੂੰ ਨਾਲੀ ਤੇ ਬੈਠਾ ਦਾਤਣ ਕਰਦਾ ਸੀ, ਦਾਤਣ।
ਨਹੀਂ, ਦਾਤਣ ਹੀ ਕਰਦਾ ਸੀ, ਮੈਂ
ਹਾਂ,
ਤੇ ਹੋਰ
ਤਾਂ ਪਿਸ਼ਾਬ ਕਰਦਾ ਸੀ।
ਵੇ ਮਰ ਜਾਣੇ ਆ।
ਨਾ ਦਾਤਣ ਨਾਲੀ ਤੇ ਕਰੀ ਦੀ ਆ ਜੀ।
ਅੱਗੇ ਤਾਂ ਤੂੰ ਬਾਹਰ ਕਰਦਾ ਆਪਣਾ।
ਹਾਂ, ਫੇਰ
ਚੱਲ ਕੋਈ ਨੀ। ਵੇ ਅਸੀਂ ਜਾਂਦੇ ਸੀ ਕਾਲਜ,
ਆਹੋ,
ਉਹ ਟੁੱਟ ਜਾਣ ਨਾ ਪਹਿਲਾਂ ਚੰਗੇ ਭਲੇ ਆਉਂਦੇ ਆ ਦੂਰੋਂ, ਅਸੀਂ ਵੀ ਦੇਖਿਆ ਆ ਕੇ ਨਾ ਕੋਲ ਅਹੀ ਜੀ ਸਾਈਡ ਬੱਟੀ ਟੁੱਟ ਜਾਣੇ, ਸਾਡੇ ਜਾਣ ਕੇ ਵਿੱਚ ਲੱਗੇ।
ਹਾਂ ਹਾਂ ਹਾਂ।
ਇੱਕ ਇਹਦੇ ਤੇ ਲੱਗਿਆ, ਇੱਕ ਮੇਰੇ ਤੇ ਲੱਗਿਆ।
ਅੱਛਾ ਵੀ ਉਹ ਮੁੰਡੇ ਲੱਗੇ ਤੁਹਾਡੇ ਵਿੱਚ।
ਹਾਂ, ਜਾਣ
ਹੋਰ ਜਾਣ ਕੇ।
ਕੋਈ ਗੱਲ ਨਹੀਂ, ਹਜੇ ਬਾਬਾ ਜੀਆਂ ਦਾ ਮੇਲਾ ਚੱਲਦਾ, ਉਦੋਂ ਬਾਅਦ ਦੋ ਤਿੰਨ ਦਿਨਾਂ ਨੂੰ ਇਕੱਠ ਕਰਾਂਗੇ, ਪੰਚਾਇਤ ਚ ਬੁਲਾ ਲਾਂਗੇ, ਕਹਿ ਦਾਂਗੇ ਵੀ ਭਾਈ ਤੁਸੀਂ ਵਿੱਚ ਨਾ ਲੱਗਿਆ ਕਰੋ।
ਤੇ ਗੱਲ ਤਾਂ ਵੱਧ ਗਈ।
ਵੱਧ ਗਈ?
ਹੋਰ
ਕਿੰਨੀ ਕੀ ਵਧਾ ਲਈ?
ਗੱਲ ਤਾਂ
ਅਗਲਾ ਗਲਤੀ ਕਰਕੇ ਕਹਿੰਦਾ ਜੀ ਚੱਲ ਕੋਈ ਨਹੀਂ, ਸੌਰੀ ਜੀ ਗਲਤੀ ਹੋ ਗਈ।
ਅੱਛਾ
ਹਾਂ
ਉਹ ਤਾਂ ਕਹਿੰਦੇ ਕਰ ਲੋ ਕੀ ਕਰਨਾ, ਟੁੱਟ ਜਾਣੇ, ਬਹੁਤੇ ਬੋਲੇ। ਅਸੀਂ ਤਾਂ ਫਿਰ ਗੁੱਸੇ ਦੀ ਮਾਰੀ ਆ ਚੌਂਕੀ ਚਲੇ ਗਏ।
ਅੱਛਾ, ਥਾਣੇ 'ਚ ਚਲੀਆਂ ਗਈਆਂ।
ਹੋਰ
ਲਾਹੌਰ।
ਫੇਰ ਥਾਣੇ 'ਚ ਕੀ ਹੋਇਆ?
ਉਹ ਕਹਿੰਦੇ ਰਿਪੋਰਟ ਲਿਖਾਓ।
ਉੱਥੇ ਜਾ ਕੇ ਰਿਪੋਰਟ।
ਰਿਪੋਰਟ ਤਾਂ ਲਿਖਾਤੀ ਤੁਸੀਂ,
ਹਾਂ,
ਲਾਹੌਰ।
ਬਾਬੇ ਨੂੰ ਨਿਬੇੜ ਦੇਣਗੇ ਆਪੀ।
ਨਹੀਂ ਨਹੀਂ ਨਹੀਂ, ਉਹ ਕਹਿੰਦੇ ਗਵਾਹ ਲੈ ਕੇ ਆਓ ਵੀ ਜਿਹਨੇ ਵਿੱਚ ਲੱਗਦੇ ਵੇਖੇ ਨੇ।
ਹਾਂ, ਅੱਛਾ, ਅਗਲਾ ਕਹਿੰਦਾ ਭਾਈ ਵੀ ਗਵਾਹ ਲਿਆਓ ਜਿਹਨੇ ਵਿੱਚ ਲੱਗਦੇ ਦੇਖੇ ਨੇ।
ਹਾਂ
ਹਾਂ,
ਹਾਂ,
ਫੇਰ
ਵੇ ਅਸੀਂ ਤੇਰਾ ਨਾਮ ਲਿਖਾਤਾ।
ਤਾਂ
ਮੇਰਾ ਨਾਮ,
ਹੋਰ
ਹੋਰ
ਮੈਂ ਮੁੰਡੇ ਵਿੱਚ ਲੱਗਦੇ ਕਾ ਦੇਖੇ ਨੇ?
ਲੈ
ਮੈਂ ਤਾਂ ਆਪਦੇ ਘਰੇ ਬੈਠਾ।
ਵੇ ਦੇਖ, ਵੇ ਦੇਖੇ ਤਾਂ ਹੈ ਨਹੀਂ।
ਹਾਂ
ਗੱਲ ਸੁਣ, ਗੱਲ ਤਾਂ ਇਹੀ ਆ, ਹੱਥ ਕਰ, ਹੱਥ ਕਰ, ਹੱਥ ਆ ਚੱਕ ਰੁਪਈਆ ਪੰਜ ਸੌ, ਬੋਲੀ ਨਾ, ਐ ਕਹੀਂ
ਹਾਂ। ਅੱਛਾ, ਤੇਰੀ ਕੱਲੀ ਦੀ ਗਵਾਹੀ ਦੇਣੀ ਆ?
ਨਾ।
ਵੇ ਨਹੀਂ, ਮੈਂ ਵੀ ਨਾਲ ਸੀ।
ਹਾਂ, ਫੇਰ ਪੰਜ ਸੌ ਚ ਤਾਂ ਦੋਹਾਂ ਦੀ ਗਵਾਹੀ ਦਿੱਤੀ ਨਹੀਂ ਜਾਣੀ, ਗਵਾਹ ਮਹਿੰਗੇ ਹੋਏ ਪਏ ਨੇ।
ਲੈ ਵੇ ਲੈ ਇੱਕ ਮਿੰਟ, ਹੱਥ ਕਰ ਇੱਧਰ।
ਹਾਂ ਹਾਂ,
ਇਹ ਆ ਚੱਕ ਪੰਜ ਸੌ ਮੇਰਾ, ਆ ਚੱਕ।
ਅੱਛਾ, ਹਜ਼ਾਰ ਠੀਕ ਆ, ਗਵਾਹੀ ਦੇ ਦੂੰਗਾ।
ਠੀਕ ਹੈ, ਹਜ਼ਾਰ ਹੋ ਗਿਆ। ਵਾਹ।
ਠੀਕ ਆ,
ਪਤਾ ਹੈ ਇੰਨੀ ਗੱਲ ਕਹਿਣੀ ਆ, ਕਹਿੰਦੀ ਸੱਚੀ ਗੱਲ ਆ ਵੀ ਮੁੰਡੇ ਵਿੱਚ ਲੱਗਦੇ ਮੈਂ ਵੇਖੇ ਨੇ।
ਠੀਕ ਆ, ਠੀਕ ਆ।
ਠੀਕ ਹੈ ਲੈ ਇੰਨੀ ਉਹ ਗੱਲ
ਹਾਂ
ਚਲੋ ਆਪਾਂ ਨੂੰ ਥਾਣੇਦਾਰ ਸਾਹਿਬ ਜਾਣਦੇ ਨੇ।
ਵੀ
ਵੇ ਸਿਆਪਾ ਤਾਂ ਇਹੀ ਆ, ਅਸੀਂ ਵੀ ਉਸੇ ਭੁਲੇਖੇ ਫਸ ਗਏ।
ਬਾਕੀਆਂ ਉੱਥੇ
ਅੱਗੇ ਆਪਾਂ ਕੇਸ ਨਹੀਂ ਕੀ ਹੋਇਆ, ਉਹ ਨਹੀਂ ਰਿਹਾ ਥਾਣੇਦਾਰ, ਹੁਣ ਤਾਂ ਹਰਿਆਣੇ ਦਾ ਜਾਟ ਆਇਆ।
ਹਾਂ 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 ਹਾਂ।
ਓਏ ਐਡਾ
ਤੁਰਲਾ ਤੁਰਲੇ ਵਾਲਾ।
ਅੱਛਾ ਜੀ,
ਸਾਨੂੰ ਪਤਾ ਲੱਗਿਆ, ਕਹਿੰਦੇ ਵੀ ਜਾਂਦੀ ਗਵਾਹ ਨੂੰ ਢਹਿ ਲੈਂਦਾ।
ਇਹ ਗਵਾਹੀ ਗਏ ਹੋਰ ਦੀ ਦਵਾ। ਨਹੀਂ, ਮੇਰੇ ਕੋਲ ਟਾਈਮ ਨਹੀਂ ਹੈਗਾ ਬਈ।
ਬੇ ਗੱਲ ਸੁਣ।
ਵੇ ਤੈਨੂੰ ਕੁਛ ਨਹੀਂ ਕਹਿੰਦਾ।
ਆ
ਅਰੇ ਪਤਾ ਨਹੀਂ ਉਹ
ਅੱਛਾ, ਮੈਂ ਤਾਂ ਇਹ ਕਹਿੰਦਾ ਸੀ ਕਿ ਇਹਨੂੰ ਹੋਰ ਲੈ ਜਾਓ।
ਨਾ ਨਾ
ਬੇ ਗੱਲ ਸੁਣ, ਉਹ ਤੈਨੂੰ ਕੁਛ ਨਹੀਂ ਕਹਿੰਦਾ, ਬਸ ਤੈਨੇ ਐਂ ਜਾ ਕੇ ਕਹਿ ਦੇਣਾ ਵੀ ਸਾਹਿਬ ਜੀ ਮੈਂ ਦੇਖੇ।
ਠੀਕ ਆ,
ਵੀ ਵਿੱਚ ਲੱਗਦੇ ਮੈਂ ਵੇਖੇ ਨੇ, ਇੰਨੀ ਗੱਲ ਕਹਿ ਕੇ ਮੁੜਿਆ।
ਹਾਂ, ਇੱਕ ਮੁੜਿਆ ਹੀ।
ਠੀਕ ਆ।
ਵੇ
ਹਾਂ
ਹਾਂ,
ਉਰੇ ਆ, ਉੱਥੇ ਤਿੰਨ ਹਾਕਾਂ ਪੈਣਗੀਆਂ।
ਅੱਛਾ,
ਹਾਂ।
ਹਾਂ, ਤਿੰਨ ਹਾਕਾਂ।
ਠੀਕ।
ਤੀ ਹਾਕ ਨੂੰ ਪਤਾ ਕੀ ਲੈਣਾ?
ਹਾਂ
ਕਾ ਹਾਜ਼ਰ ਜੀ।
ਹਾਂ,
ਤੀ ਹਾਕ ਨੂੰ ਕਾ ਹਾਜ਼ਰ ਜੀ।
ਅੱਛਾ ਅੱਛਾ, ਜਦੋਂ ਹਾਕ ਪਈ ਕਹਿੰਦਾ ਹਾਜ਼ਰ ਜੀ।
ਤੀ ਹਾਕ, ਠੀਕ ਆ।
ਅੱਛਾ, ਚੰਗਾ।
ਹਾਂ,
ਓਏ ਹਾਂ ਵੀ ਘਨੌਰਾ ਖੁਸ਼ੀਆਂ ਹਾਜ਼ਰ ਹੋ ਬਈ।
ਫੇਰ ਇੱਕ ਹੋ ਗਈ,
ਨਹੀਂ, ਹਜੇ ਤਾਂ ਗੇਟ ਵੀ ਨਹੀਂ ਬੜੇ, ਹਾਕਾਂ ਪੈਣ ਲੱਗ ਗਈਆਂ।
ਹੋਰ ਇੱਕ ਹੋ ਗਈ,
ਇਹਦਾ ਬਾਲਾ ਕਾਲਾ ਪਤੰਦਰ।
ਓਏ ਹਾਂ ਵੀ ਖੁਸ਼ੀਆਂ ਹਾਜ਼ਰ ਹੋ ਬਈ।
ਦੋ।
ਆਏ ਕਰ, ਇਹਨੂੰ ਮਾੜਾ ਜਿਹਾ ਰੋਕੀ, ਮੈਂ ਬਾਥਰੂਮ ਜਾ ਆਵਾਂ।
ਹਾਂ, ਫੇ ਕੋਈ ਨਾ, ਏਡੀ ਗੱਲ ਨਹੀਂ ਹੈਗੀ।
ਅੱਛਾ,
ਆਹੋ,
ਓਏ ਹਾਂ ਵੀ ਘਨੌਰਾ ਖੁਸ਼ੀਆਂ ਹਾਜ਼ਰ ਹੋ ਬਈ।
ਆ ਜਿਹੜਾ ਜੀ, ਆ ਜਿਹੜਾ, ਆ ਜਿਹੜਾ ਵੀ ਨਹੀਂ, ਇਹਨੂੰ ਨਹੀਂ, ਇਹਨੂੰ ਨਹੀਂ, ਇਹਨੂੰ ਪੜੋਈਏ ਨੂੰ, ਇਹਨੂੰ ਪੜੋਈਏ ਨੂੰ ਫੜਤਾ ਲਓ।
ਹਾਂ, ਕਹਿ ਦੇ, ਕਹਿ ਦੇ ਵੇ, ਕਹਿ ਕਹਿ ਦੇ।
ਨਹੀਂ, ਤੂੰ ਕੀ ਕਹਾਂ, ਗੱਲ ਤਾਂ ਅਗਲੇ ਨੇ ਹੁਣ ਸਾਰ ਭਲਾਤੀ।
ਮੈਂ ਉਹੀ ਗੱਲ ਵੇ
ਓਏ ਗੱਲ ਸੁਣ, ਓਏ ਗੱਲ ਸੁਣ, ਖੁਸ਼ੀਆਂ ਤੇਰੇ ਨਾਲ, ਤੇਰੇ ਨਾਲ, ਤੇਰੇ ਨਾਲ, ਖੁਸ਼ੀਆਂ ਤੇਰੇ ਨਾਲ।
ਹਾਂਜੀ, ਉਹ ਨਹੀਂ, ਕੀ ਕਹਿੰਦਾ? ਹਾਂਜੀ, ਕੀ ਕਹਿੰਦੇ ਹੋ?
ਉਹ ਖੁਸ਼ੀਆਂ ਘਨੌਰਾ ਤੇਰੇ ਨਾਲ।
ਨਾ ਜੀ ਨਾ, ਮੈਂ ਤਾਂ ਗੁਰਮੇਲ ਸਿੰਘ ਹਾਂ।
ਉਹ ਆ ਲੜਕੀ ਇੱਧਰ ਆ ਕੇ ਗੱਲ ਸੁਣ, ਆ ਕਿਹਨੂੰ ਲੈ ਕੇ ਆ ਗਏ ਤੁਸੀਂ?
ਗੱਲ ਸੁਣੋ ਜੀ, ਇਹਨੂੰ ਪਿਆਰ ਨਾਲ ਪੁੱਛੋ।
ਹੈਂ?
ਤੁਸੀਂ ਤਾਂ ਉਹਦੇ ਵੱਢਣ ਲੱਗ ਗਏ, ਗਵਾਹ ਨੂੰ ਵੀ ਪਤਾ ਕੁੱਟੀ ਦਾ
ਨਹੀਂ, ਹਾਕਾਂ ਮੈਂ ਮਾਰੀ ਜਾ ਰਿਹਾ, ਤੁਸੀਂ ਸੁਣੀ ਨਹੀਂ ਰਹੇ। ਮੈਂ ਹੋਰ ਵੀ ਕੰਮ ਕਰਨੇ ਵਿਹਲਾ ਮੈਂ।
ਪਤਾ ਕੀ ਆ ਇਹਦਾ?
ਅੱਛਾ,
ਇਹਨੂੰ ਪਿਆਰ ਨਾਲ ਪੁੱਛ।
ਇਹੀ ਆ ਗਵਾਹ ਤੁਹਾਡਾ?
ਹਾਂ, ਗਵਾਹ ਇਹ ਖੁਸ਼ੀ ਆ ਵੀ ਇਹੀ ਆ। ਇਹ ਵਿਚਾਰਾ ਕੁੱਟ ਦਾ ਮਾਰਿਆ ਭੁੱਲ ਗਿਆ।
ਮੇਰੀ ਗੱਲ, ਚੱਲ ਕੋਈ ਗੱਲ ਨਹੀਂ, ਲੈ ਵੀ ਗੱਲ ਸੁਣ ਲਾ, ਠੀਕ ਆ? ਖੁਸ਼ੀਆ ਤੇਰਾ ਹੀ ਨਾਮ ਆ?
ਨਾ ਜੀ ਨਾ, ਮੈਂ ਤਾਂ ਫੰਮਣ ਸਿਉਂ ਆ।
ਲੈ, ਇਹ ਤਾਂ ਕਹਿੰਦਾ ਮੇਰਾ ਨਾਮ ਨਹੀਂ ਖੁਸ਼ੀਆ।
ਨਾ ਜੀ ਨਾ ਨਾ।
ਏ ਹੈਲੋ, ਤੂੰ ਹੀ ਹੈ?
ਅੱਛਾ, ਹਾਂ ਜੀ ਹਾਂ, ਹਾਂ ਜੀ ਹਾਂ, ਹਾਂ ਜੀ
ਆਹੋ।
ਅੱਛਾ, ਮੈਨੂੰ ਕਮਲਿਆ ਪਹਿਲੇ ਹੀ ਦੱਸ ਦਿੰਦਾ ਪਾਗਲਾ ਵੀ ਮੇਰਾ ਹੀ ਨਾਮ ਆ ਖੁਸ਼ੀਆ।
ਹਾਂ। ਕੀ? ਹਾਂ ਜੀ, ਮੇਰਾ ਨਾਮ ਆ ਜੀ।
ਖੁਸ਼ੀਆ ਤੇਰਾ ਨਾਮ ਆ।
ਹਾਂ ਜੀ ਹਾਂ ਜੀ।
ਲੈ ਗੱਲ ਸੁਣ ਲੈ ਬਈ,
ਕੀ ਸੁਣਾ ਜੀ?
ਇਹਨਾਂ ਦਾ ਗਵਾਹ ਤੂੰ ਹੀ ਆ?
ਹਾਂ ਜੀ ਹਾਂ ਹਾਂ।
ਠੀਕ ਆ। ਲੈ ਇੱਕ ਗੱਲ ਹੋਰ ਸੁਣ ਲੈ ਮੇਰੀ, ਜੇ ਤਾਂ ਬੋਲੇਗਾ ਸੱਚ,
ਹਾਂ ਜੀ। ਅੱਛਾ ਜੀ।
ਜੇ ਤਾਂ ਸੱਚੀ ਗਵਾਹੀ ਦੇਂਗਾ, ਫੇਰ ਤਾਂ ਜਾਣ ਦੂੰ ਤੈਨੂੰ ਘਰੇ ਆਰਾਮ ਨਾਲ।
ਨਾ, ਗਵਾਹੀ ਸੱਚੀ ਦਿਓ। ਅੱਛਾ ਜੀ।
ਜੇ ਝੂਠੀ ਗਵਾਹੀ ਦਿੱਤੀ ਆ, ਸਾਰੀ ਰਾਤ ਪਟੇ ਵਾਲੀ ਮਸ਼ੀਨ ਥੱਲੇ ਰੱਖੂ।
ਹਾਂ, ਨਾ ਤਾਂ ਗਵਾਹੀ ਸੱਚੀ ਦੇਵਾਂਗੇ ਜੀ।
ਹਾਂ, ਮੇਰੀ ਗੱਲ ਸੁਣ, ਇਹ ਕੁੜੀਆਂ ਕਹਿੰਦੀਆਂ ਅਸੀਂ ਕਾਲਜ ਜਾਂਦੇ ਹਾਂ ਅਸੀਂ ਸੁਬਾਹ।
ਅੱਛਾ ਜੀ। ਹਾਂ, ਇਹ ਜਾਂਦੀਆਂ ਨੇ ਜੀ, ਕਾਲਜ ਜਾਂਦੀਆਂ ਨੇ। ਹਾਂ ਜੀ ਹਾਂ, ਕਾਲਜ ਜਾਂਦੀਆਂ ਨੇ।
ਨਾਲੇ ਨਾਲੇ ਕਹਿੰਦਾ ਸਾਊ ਬਹੁਤ ਨੇ।
ਇਹ ਤਾਂ ਜੀ ਸਾਊ ਬਹੁਤ ਨੇ।
ਅੱਛਾ,
ਸਾਡੇ ਪਿੰਡ ਚੋਂ ਪੁੱਛ ਲਓ, ਆਲੇ ਦੁਆਲੇ ਦੇ ਪਿੰਡਾਂ ਚੋਂ ਪੁੱਛ ਲਓ, ਇਹਦਾ ਵਿਚਾਰੀਆਂ ਇੰਨੀਆਂ ਸਾਊ ਨੇ।
ਹਾਂ, ਕਿੰਨੇ ਆ ਕ
ਨੇਮ ਵਾਲਾ ਇਹਦਾ ਅਮਰੀਕਨ ਗਾਂ ਵਰਗੀਆਂ ਨੇ।
ਉਹ ਕ੍ਰੀਏਟ ਕਰ ਦੇ, ਉਹ ਚ ਭਰ ਦੇ ਮੇਲਾ ਬਾਬਾ ਕਾਲੂ ਨਾਥ ਜੀ, ਉਹ ਮੰਗਦਾ।
ਆ ਜਿਹੜੇ ਕਹਿੰਦਾ ਆਹ ਵਾਲੀ ਸਾਊ ਆ ਦੇ,
ਉਹ ਮੰਗ ਜਦੋਂ ਮੰਗੂਗਾ।
ਆਹਾ ਪੂਰੇ ਆ ਕੇ ਇਧਰ ਆ।
ਆਹ ਕੁੜੀ ਕਹਿੰਦਾ ਬਾਹਲੀ ਸਾਊ ਆ।
ਚੱਲ ਪਿਆ।
ਉਹ ਕਿੰਨੀ ਕੁ ਸਾਊ ਆ?
ਦੇ ਸਾਡਾ ਪਿੰਡ ਜੰਡਾਂ ਵਾਲਾ, ਠੀਕ ਆ ਕਿ ਨੱਥਾਂ ਵਾਲਾ ਤੇ ਕਲਿਆਣ, ਠੀਕ ਆ ਕਿ ਨਹੀਂ?
ਹਾਂ ਹਾਂ ਹਾਂ
ਤੇ ਆਪਣੇ ਜੀ ਆਲੇ ਦੁਆਲੇ ਦੇ ਪਿੰਡ ਪੂਲੀ ਕੂਲਾ, ਆਏ ਆਪਣਾ ਸੇਮਾ, ਗੋਬਿੰਦਪੁਰਾ, ਇਹ ਸਾਰੇ।
ਹਾਂ ਹਾਂ।